ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ 2 ਫਰਵਰੀ ਨੂੰ ਬਸੰਤ ਪੰਚਮੀ ਹੈ ਅਤੇ ਬਸੰਤ ਪੰਚਮੀ ਤੇ ਅਸੀਂ ਘਰ ਦੇ ਵਿੱਚ ਜੋਤ ਜਗਾਉਣ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਕਈ ਵਾਰ ਸੰਗਤ ਜੀ ਸਾਡੇ ਕੋਲ ਜੋਤ ਜਗਾਉਂਦੇ ਆ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿਹੜੀਆਂ ਗਲਤੀਆਂ ਅਸੀਂ ਜੋਤ ਜਗਾਉਣ ਲੱਗਿਆਂ ਨਹੀਂ ਕਰਨੀਆਂ ਤੇ ਸਾਥ ਸੰਗਤ ਜੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤਨ ਤਨ ਬਾਬਾ ਦੀਪ ਸਿੰਘ ਜੀ ਲਿਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ ਤੇ ਸੰਗਤ ਜੀ ਕਿਹੜੇ-ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਵੀਡੀਓ ਨੂੰ ਵਾਚ ਕਰ ਰਹੇ ਹੋ ਆਪਣੇ ਸ਼ੈਅ ਦਾ ਨਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਤਾਂ ਕਿ ਸਾਨੂੰ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਸੰਗਤ ਕਿਹੜੇ-ਕਿਹੜੇ ਸ਼ੈਅ ਤੋਂ ਜੁੜ ਗਈ ਹੈ ਸਾਧ ਸੰਗਤ ਜੀ ਆਓ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਕਈ ਵਾਰ ਇਹ ਗੱਲਾਂ ਪ੍ਰਚਾਰਕ ਲੋਕਾਂ ਦੇ ਮਨ ਦੇ ਵਿੱਚ ਬਿਠਾ ਦਿੰਦੇ ਹਨ ਕਿ ਘਰ ਦੇ ਵਿੱਚ ਜੋਤ ਲਗਾਉਣੀ ਹੀ ਨਹੀਂ ਚਾਹੀਦੀ ਸੰਗਤ ਜੀ ਘਰ ਪਵਿੱਤਰ ਨਹੀਂ ਹੁੰਦਾ ਜਾਂ ਉਹ ਕਹਿੰਦੇ ਹਨ ਕਿ ਜੋਤ ਪਹਿਲੇ ਸਮਿਆਂ ਦੇ ਵਿੱਚ ਘਰ ਵਿੱਚ ਚਾਨਣ ਕਰਨ ਦੇ ਲਈ ਲਗਾਈ ਜਾਂਦੀ ਸੀ ਕਿਉਂਕਿ ਉਸ ਸਮੇਂ ਬਿਜਲੀ ਨਹੀਂ ਹੁੰਦੀ ਸੀ ਕੋਈ ਕੁਝ ਕਹਿ ਰਿਹਾ ਹੈ ਕੋਈ ਕੁਝ ਕਹਿ ਰਿਹਾ ਹੈ ਪਰ ਅਸਲ ਸਚਾਈ ਕੀ ਹੈ ਜੋਤ ਲਗਾਉਣ ਤੇ ਅਸਲ ਵਿੱਚ ਕੀ ਹੁੰਦਾ ਹੈ ਜਦੋਂ ਅਸੀਂ ਘਰ ਦੇ ਵਿੱਚ ਜੋਤ ਲਗਾਉਂਦੇ ਹਾਂ ਤਾਂ ਉਸ ਸਮੇਂ ਜੋਤ ਦੇ ਆਲੇ-ਦੁਆਲੇ ਸ਼ਹੀਦ ਸਿੰਘ ਅਰਸ਼ਾਂ ਦੇ ਵਿੱਚ ਉਤਰ ਕੇ ਆ ਜਾਂਦੇ ਹਨ ਕਿਉਂਕਿ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਨੂੰ ਬਹੁਤ ਹੀ ਚੰਗੀ ਲੱਗਦੀ ਹੈ ਹੁਣ ਕਈ ਲੋਕ ਇਸ ਗੱਲ ਨੂੰ ਗੱਪਾ ਦੱਸਦੇ ਹਨ ਕਿਉਂਕਿ ਉਹਨਾਂ ਦੀ ਕੋਈ ਦਿਬ ਦ੍ਰਿਸ਼ਟੀ ਨਹੀਂ ਖੁੱਲੀ ਹੁੰਦੀ ਜਿਸ ਕਰਕੇ ਇਹ ਸਭ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਪਰ ਜੋ ਪੂਰੇ ਮਹਾਪੁਰਖ ਹੁੰਦੇ ਹਨ ਸੰਗਤ ਜੀ ਉਹਨਾਂ ਦੇ ਕੋਲ ਦੇਵ ਦ੍ਰਿਸ਼ਟੀ ਹੁੰਦੀ ਹੈ ਉਹਨਾਂ ਨੂੰ ਸਾਰਾ ਕੁਝ ਨਜ਼ਰ ਆਉਂਦਾ ਹੈ ਹੁਣ ਜੇ ਇਸ ਗੱਲ ਦੇ ਉੱਪਰ ਆਪਾਂ ਗੱਲ ਕਰਨ ਲੱਗੇ ਤਾਂ ਕਈ ਕੈਂਟੀਆਂ ਦੀ ਵੀਡੀਓ ਬਣ ਜਾਵੇਗੀ ਸ਼ੋਰਟ ਦੇ ਵਿੱਚ ਤੁਹਾਨੂੰ ਇਹ ਗੱਲ ਸਮਝਾ ਦਿੰਦੇ ਹਾਂ ਕਿ ਜੋ ਬੈਕਟੀਰੀਆ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪੈਦਾ ਹੋ ਜਾਂਦਾ ਹੈ ਓਵਿਸਰ ਨੂੰ ਆਪਣੀਆਂ ਨਾਰਮਲ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ ਉਸ ਨੂੰ ਦੇਖਣ ਦੇ ਲਈ ਮਾਈਕਰੋਸਕੋਪ ਦੀ ਲੋੜ ਹੁੰਦੀ ਹੈ ਇਸੇ ਤਰ੍ਹਾਂ ਸਾਦ ਸੰਗਤ ਜੀ ਸ਼ਹੀਦ ਸਿੰਘਾਂ ਤੇ ਭੂਤ ਪ੍ਰੇਤਾਂ ਨੂੰ ਦੇਖਣ ਦੇ ਲਈ ਨਾਮ ਚਾ ਪਜਾਬ ਕੇ ਦਿਪ ਦ੍ਰਿਸ਼ਟੀ ਬਣਾਉਣੀ ਪੈਂਦੀ ਹੈ ਫਿਰ ਇਹ ਸਾਰਾ ਕੁਝ ਸਾਨੂੰ ਨਜ਼ਰ ਆਉਣ ਲੱਗ ਜਾਂਦਾ ਹੈ ਹੁਣ ਇਸ ਗੱਲ ਨੂੰ ਧਿਆਨ ਦੇ ਨਾਲ ਜ਼ਰੂਰ ਸਮਝੋ ਕਿ ਜੋਤ ਲਗਾਉਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜੋਤ ਕਿਸ ਤੇਲ ਜਾਂ ਘਿਓ ਦੀ ਲਗਾਉਣੀ ਚਾਹੀਦੀ ਹੈ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦਾ ਵੀ ਨਹੀਂ ਪਤਾ ਕਿ ਇੱਕ ਵਾਰ ਇੱਕ ਮਾਈ ਨੂੰ ਕਿਸੇ ਗ੍ਰੰਥੀ ਸਾਹਿਬ ਨੇ ਕਿਹਾ ਕਿ ਮਾਈ ਤੂੰ ਕਰੇ ਆਪਣੇ ਜੋਤ ਜਗਾਇਆ ਕਰ ਇਸ ਨਾਲ ਤੇਰੇ ਘਰ ਦੇ ਵਿੱਚ ਬਹੁਤ ਕਿਰਪਾ ਹੋਵੇਗੀ ਮਾਈ ਥੋੜੀ ਸਿੱਧੀ ਜਾਈ ਸੀ ਉਹ ਮਾਈ ਹਰ ਰੋਜ਼ ਮਿੱਟੀ ਦਾ ਤੇਲ ਪਾ ਕੇ ਜੋਤ ਜਗਾਉਣ ਲੱਗ ਪਈ ਕਿਸੇ ਬੰਦੇ ਨੇ ਉਸ ਨੂੰ ਦੇਖ ਕੇ ਪੁੱਛਿਆ ਮਾਈ ਹਰ ਰੋਜ਼ ਤੂੰ ਜਿਹੜੀ ਜੋਤ ਲਗਾਉਂਦੇ ਹੈਂ ਉਸ ਵਿੱਚੋਂ ਮਿੱਟੀ ਦੇ ਤੇਲ ਦੀ ਸਮੈਲ ਆਉਂਦੀ ਹੈ ਉਹ ਮਾਈ ਕਹਿਣ ਲੱਗੇ ਕਿ ਮਿੱਟੀ ਦੇ ਤੇਲ ਦੇ ਵਿੱਚੋਂ ਮਿੱਟੀ ਦੇ ਤੇਲ ਦੀ ਹੀ ਸਮੈਲ ਆਵੇਗੀ ਉਹ ਬੰਦਾ ਕਹਿਣ ਲੱਗਾ ਮਾਈ ਤੋ ਇਹ ਕਿਉਂ ਲਗਾਉਂਦੇ ਹਨ ਉਸ ਮਾਈ ਨੇ ਦੱਸਿਆ ਕਿ ਮੈਨੂੰ ਗਰੰਤੀ ਨੇ ਜੋਤ ਲਗਾਉਂਦੇ ਲਈ ਕਿਆ ਸੀ ਉਹ ਬੰਦਾ ਕਹਿਣ ਲੱਗਿਆ ਕਿ ਮਾਈ ਤੈਨੂੰ ਇੰਨਾ ਵੀ ਨਹੀਂ ਪਤਾ ਕਿ ਜੋਤ ਤਾਂ ਦੇਸੀ ਕਿਉਂ ਦੀ ਲਗਾਏ ਜਾਂਦੇ ਹਨ ਨਾ ਕਿ ਮਿੱਟੀ ਦੇ ਤੇਲ ਦੀ ਮਾਈ ਕਹਿਣ ਲੱਗੀ ਕਿ ਫਰਕ ਪੈਂਦਾ ਹੈ ਜੋਤ ਤਾਂ ਜੋਤ ਹੀ ਹੈ ਦੇਸੀ ਕਿਉਂ ਨਵੇਂ ਮੱਚਣਾ ਹੈ ਮਿੱਟੀ ਦੇ ਤੇਲ ਨਵੇਂ ਮੱਚਣਾ ਹੈ ਦੇਸੀ ਕਿਉ ਦਾ ਬਹੁਤ ਮਹਿੰਗਾ ਹੈ ਮਿੱਟੀ ਦਾ ਤੇਲ ਸਸਤਾ ਹੈ ਸੰਗਤ ਜੀ ਹੁਣ ਦੇਖੋ ਕਈ ਇਸ ਤਰ੍ਹਾਂ ਦੀ ਸੋਚ ਵਾਲੇ ਵੀ ਬੰਦੇ ਦੁਨੀਆ ਦੇ ਵਿੱਚ ਹੁੰਦੇ ਹਨ ਜਿਨ੍ਹਾਂ ਨੂੰ ਇੰਨੀ ਗੱਲ ਦੀ ਵੀ ਸਮਝ ਨਹੀਂ ਕਈ ਲੋਕ ਸਰੋਂ ਦੇ ਤੇਲ ਨਾਲ ਵੀ ਜੋਤ ਜਗਾਉਂਦੇ ਹਨ ਪਰ ਜੋਤ ਹਮੇਸ਼ਾ ਦੇਸੀ ਕਿਉ ਦੀ ਹੀ ਲਗਾਉਣੀ ਚਾਹੀਦੀ ਹੈ ਦੇਸੀ ਕਿਉ ਦੀ ਜੋਤ ਜਗਾਉਣ ਦੇ ਨਾਲ ਸ਼ਹੀਦ ਸਿੰਘ ਆਉਂਦੇ ਹਨ ਤੇ ਸਾਡੇ ਕਾਰਜ ਵਿੱਚ ਸਵਾਰਦੇ ਹਨ ਕਈ ਇਹੋ ਜਿਹੇ ਬੰਦੇ ਨੂੰ ਅਸੀਂ ਦੇਖਿਆ ਹੈ ਕਿ ਜਿਹੜੇ ਇਹ ਕਹਿ ਦਿੰਦੇ ਹਨ ਕਿ ਜੇ ਦੇਸੀ ਘਿਓ ਲਿਆਉਣ ਵਾਸਤੇ ਪੈਸੇ ਨਾ ਹੋਣ ਫਿਰ ਕੀ ਕਰੀਏ ਪਰ ਅਸਲ ਦੇ ਵਿੱਚ ਇਹ ਗੱਲਾਂ ਪੁੱਛਣ ਵਾਲਾ ਬੰਦਾ 99% ਨਸ਼ਾੜੀ ਜਾਂ ਸ਼ਰਾਬੀ ਹੁੰਦਾ ਹੈ ਕਿਉਂਕਿ ਉਸੇ ਇਸ ਤਰ੍ਹਾਂ ਦੀ ਕੋਈ ਸ਼ਰਧਾ ਭਾਵਨਾ ਨਹੀਂ ਹੁੰਦੀ ਉਸੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਜੇ ਜੋਤ ਲਗਾਵੇ ਲਈ ਤਾਂ ਫਿਰ ਕਿਹੜਾ ਕੁਝ ਫਰਕ ਪੈਣਾ ਹੈ ਇਸ ਕਰਕੇ ਜਿਸ ਚੀਜ਼ ਦੇ ਵਿੱਚ ਸ਼ਰਧਾ ਭਾਵਨਾ ਨਾ ਹੋਵੇ ਤਾਂ ਬੰਦਾ ਉਸ ਚੀਜ਼ ਦਾ ਕਦੇ ਵੀ ਇੰਤਜ਼ਾਮ ਨਹੀਂ ਕਰਦਾ ਜਿਸ ਬੰਦੇ ਦੇ ਸ਼ਰਾਬ ਦੇ ਵਿੱਚ ਸ਼ਰਧਾ ਭਾਵਨਾ ਹੋਵੇ ਤਾਂ ਉਹ ਸ਼ਾਮ ਤੱਕ ਆਪਣੇ ਸ਼ਰਾਬ ਪੀਣ ਦਾ ਇੰਤਜ਼ਾਮ ਕਰ ਲੈਂਦਾ ਹੈ ਪਰ ਇਸ ਤਰ੍ਹਾਂ ਦੇ ਬੰਦੇ ਜੋਤ ਲਗਾਉਣ ਵਾਸਤੇ ਰੁਪਏ ਦਾ ਇੰਤਜ਼ਾਮ ਕਰ ਸਕਦੇ ਹਨ ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੋਤ ਕਿੰਨਾ ਘਿਓ ਪਾ ਕੇ ਜਗਾਉਣੀ ਚਾਹੀਦੀ ਹੈ ਤੁਸੀਂ ਜੋਤ ਤਾਂ ਭਾਵੇਂ 1-2 ਚਮਚ ਦੇਸੀ ਘਿਓ ਪਾ ਕੇ ਵੀ ਲਗਾ ਸਕਦੇ ਹੋ ਇਹ ਕੋਈ ਜ਼ਰੂਰੀ ਨਹੀਂ ਕਿ ਜੋਤ ਜ਼ਿਆਦਾ ਘਿਓ ਪਾ ਕੇ ਹੀ ਲਗਾਉਣੀ ਹੈ ਭਾਵੇਂ ਜੋਤ ਅੱਧਾ ਘੰਟਾ ਹੀ ਜਗਾ ਕੇ ਵੱਧ ਜਾਵੇ ਭਾਵੇਂ ਬੁੱਝ ਜਾਵੇ ਕਈ ਲੋਕ ਇਹ ਪੁੱਛਦੇ ਹਨ ਕਿ ਜੋਤ ਸਵੇਰੇ ਲਗਾਉਣੀ ਚਾਹੀਦੀ ਹੈ ਜਾਂ ਸ਼ਾਮ ਦੇ ਸਮੇਂ ਵੈਸੇ ਤਾਂ ਜੋਤ ਸਵੇਰੇ ਤੇ ਸ਼ਾਮ ਦੋਨੋਂ ਟਾਈਮ ਲਗਾਉਣੀ ਚਾਹੀਦੀ ਹੈ ਇਸ ਨਾਲ ਦੋਨੋਂ ਟਾਈਮ ਕਿਰਪਾ ਹੁੰਦੀ ਹੈ ਸ਼ਹੀਦ ਸਿੰਘ ਦੋ ਟਾਈਮ ਸਾਡੇ ਘਰ ਦੇ ਵਿੱਚ ਆਉਂਦੇ ਹਨ ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੋਤ ਨਿਤਨੇਮ ਕਰਨ ਤੋਂ ਪਹਿਲਾਂ ਲਗਾਉਣੀ ਚਾਹੀਦੀ ਹੈ ਜਾਂ ਬਾਅਦ ਵਿੱਚ ਲਗਾਉਣੀ ਚਾਹੀਦੀ ਹੈ ਕਿ ਜੋਤ ਇਸ਼ਨਾਨ ਕਰਕੇ ਹੀ ਲਗਾਉਣੀ ਚਾਹੀਦੀ ਹੈ ਸਾਸੰਗਤ ਜੀ ਜੋਤ ਇਸ਼ਨਾਨ ਕਰਕੇ ਹੀ ਲਗਾਉਣੇ ਚਾਹੀਦੇ ਹਨ ਕਈ ਲੋਕ ਸੋਚਦੇ ਹਨ ਕਿ ਇਸ਼ਨਾਨ ਕਰਨ ਦਾ ਮਤਲਬ ਹੈ ਕਿ ਸਿਰ ਨੂੰ ਛੱਡ ਕੇ ਕੱਲਾ ਪਿੰਡੇ ਨਹਾਉਣਾ ਪਰ ਇਸ ਨੂੰ ਇਸ਼ਨਾਨ ਨਹੀਂ ਮੰਨਿਆ ਜਾਂਦਾ ਇਸ ਨੂੰ ਕੁੱਤਾ ਇਸ਼ਨਾਨ ਕਿਹਾ ਜਾਂਦਾ ਹੈ ਕਿਉਂਕਿ ਕੁੱਤਾ ਕਦੇ ਵੀ ਆਪਣਾ ਸਿਰ ਪਾਣੀ ਵਿੱਚ ਨਹੀਂ ਡੁਬੋਂਦਾ ਅੱਜਕਲ ਬੰਦੇ ਵੀ ਜਾਨਵਰ ਦੀ ਤਰ੍ਹਾਂ ਨਹਾਉਣ ਲੱਗ ਗਏ ਹਨ ਪਹਿਲੇ ਸਮਿਆਂ ਦੇ ਵਿੱਚ ਕਦੇ ਵੀ ਇਹ ਨਹੀਂ ਕਿਹਾ ਜਾਂਦਾ ਸੀ ਕਿ ਅੱਜ ਮੈਂ ਅੱਜ ਮੈਂ ਕੇਸੀ ਇਸ਼ਨਾਨ ਕੀਤਾ ਹੈ ਇਸ਼ਨਾਨ ਦਾ ਮਤਲਬ ਹੁੰਦਾ ਸੀ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਪਾਣੀ ਦੇ ਨਾਲ ਨਹਾਉਣਾ ਹੁਣ ਜੇ ਤੁਸੀਂ ਕੇਸੀ ਇਸ਼ਨਾਨ ਨਹੀਂ ਕੀਤਾ ਤਾਂ ਸਮਝੋ ਉਹ ਇਸ਼ਨਾਨ ਨਹੀਂ ਹੋਇਆ ਤੁਸੀਂ ਪੂਰੀ ਤਰ੍ਹਾਂ ਸੋਚੇ ਨਹੀਂ ਹੋਏ ਕਿਉਂਕਿ ਸਿਰ ਉੱਪਰ ਤਾਂ ਪਾਣੀ ਨਹੀਂ ਪਾਇਆ ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੇ ਅਸੀਂ ਰੋਜ਼ ਸਿਰ ਦੇ ਵਿੱਚ ਸ਼ੈਂਪੂ ਲਗਾ ਕੇ ਨਹਾਵਾਂਗੇ ਤਾਂ ਸਾਡੇ ਵਾਲ ਚੜ ਜਾਣਗੇ ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਹਰ ਰੋਜ਼ ਹੀ ਅਸੀਂ ਆਪਣੇ ਸਿਰ ਤੇ ਸ਼ੈਂਪੂ ਲਗਾਉਣਾ ਹੈ ਕੇਵਲ ਸਿਰ ਦੇ ਵਿੱਚ ਪਾਣੀ ਪਾਉਣ ਦੇ ਨਾਲ ਸਿਰ ਸੋਚਾ ਹੋ ਜਾਂਦਾ ਹੈ ਹਫਤੇ ਦੇ ਵਿੱਚ ਤੁਸੀਂ ਦੋ ਵਾਰ ਸ਼ੈਂਪੂ ਲਗਾ ਲਵੋ ਜਾਂ ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਤੁਸੀਂ ਕਰ ਸਕਦੇ ਹੋ ਪਰ ਸਰੀਰ ਤੇ ਸਾਬਣ ਹਰ ਰੋਜ਼ ਲਗਾਉਣਾ ਜ਼ਰੂਰੀ ਹੈ ਕਿਉਂਕਿ ਬੰਦੇ ਦੇ ਸਰੀਰ ਦੇ ਵਿੱਚੋਂ 스멜 ਆਉਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਬੰਦੇ ਨੂੰ ਪਸੀਨਾ ਹੁੰਦਾ ਹੈ ਭਾਵੇਂ ਬੰਦੇ ਨੂੰ ਪਸੀਨਾ ਨਾ ਵੀ ਆਵੇ ਫਿਰ ਵੀ ਬੰਦੇ ਦੇ ਸਰੀਰ ਦੇ ਵਿੱਚੋਂ 스멜 ਆਉਣੀ ਸ਼ੁਰੂ ਹੋ ਜਾਂਦੀ ਹੈ ਜੋਤ ਲਗਾਉਣ ਤੋਂ ਪਹਿਲਾਂ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ ਇਸ਼ਨਾਨ ਕਰਕੇ ਉਸ ਤੋਂ ਬਾਅਦ ਜੋਤ ਲਗਾ ਕੇ ਫਿਰ ਸਾਨੂੰ ਆਪਣਾ ਨਿਤਨੇਮ ਕਰਨਾ ਚਾਹੀਦਾ ਹੈ ਜੋਤ ਹਮੇਸ਼ਾ ਉੱਚੀ ਜਗ੍ਹਾ ਤੇ ਲਗਾਈ ਜਾਈਦੀ ਹੈ ਕਈ ਲੋਕ ਜੋਤ ਨੂੰ نیچے ਹੀ ਰੱਖ ਕੇ ਲਗਾ ਦਿੰਦੇ ਹਨ ਵੈਸੇ ਨਾਲ ਜਿੱਥੇ ਤੁਸੀਂ ਗੁਰੂ ਸਾਹਿਬਾਨ ਦੇ ਸਰੂਪ ਭਾਵੇਂ ਫੋਟੋਆਂ ਰੱਖੀਆਂ ਹੁੰਦੀਆਂ ਹਨ ਉਸ ਦੇ ਕੋਲ ਹੀ ਜੋਤ ਲਗਾ ਕੇ ਰੱਖ ਦੇਣੀ ਚਾਹੀਦੀ ਹੈ ਕਈ Hindu ਲੋਕਾਂ ਦੀ ਤਰ੍ਹਾਂ ਜ਼ਿਆਦਾਤਰ ਦੇਵੀ ਦੇਵਤਿਆਂ ਤੇ ਗੁਰੂ ਸਾਹਿਬਾਨ ਦੇ ਸਰੂਪ ਇਕੱਠੇ ਹੀ ਥੱਲੇ ਨਵੇਂ ਜਗ੍ਹਾ ਤੇ ਰੱਖ ਕੇ ਉੱਥੇ ਹੀ ਧੂਪ ਤੇ ਜੋਤ ਜਗਾ ਲੈਂਦੇ ਹਨ ਇਸੇ ਤਰ੍ਹਾਂ ਇੱਕ ਵਾਰ ਸੰਗਾਜੀ ਕਿਸੇ ਦੇ ਘਰ ਅਸੀਂ ਗਏ ਤੇ ਉੱਥੇ ਜਿਹੜਾ ਉਹਨਾਂ ਦਾ ਸੌਣ ਵਾਲਾ ਕਮਰਾ ਸੀਗਾ ਉੱਥੇ ਹੀ ਨੀਚੇ ਇੱਕ ਫੱਟੇ ਦੇ ਉਹਨਾਂ ਨੇ ਦੇਵੀ ਦੇਵਤੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਰੱਖਿਆ ਹੋਇਆ ਸੀ ਉੱਥੇ ਨੀਚੇ ਹੀ ਉਹ ਤੂਫ ਜੋਤ ਜਗਾ ਲਿਆ ਕਰਦੇ ਸਨ ਤੇ ਉਹ ਆਪ ਕਮਰੇ ਦੇ ਵਿੱਚ ਬੈੱਡ ਦੇ ਉੱਪਰ ਬੈਠਦੇ ਸਨ ਤੇ ਸੌਂਦੇ ਸਨ ਹੁਣ ਦੇਖੋ ਕਿ ਬੰਦੇ ਦੀ ਸੋਚ ਕਿਹੋ ਜਿਹੀ ਹੈ ਆਪ ਉੱਚੀ ਜਗ੍ਹਾ ਤੇ ਬੈਠਦਾ ਹੈ ਤੇ ਜਿਸ ਬੰਦੇ ਨੂੰ ਰੱਬ ਨੇ ਬਣਾਇਆ ਹੈ ਇਹਨਾਂ ਕੁਝ ਸਾਰਾ ਕੁਝ ਬਖਸ਼ਿਆ ਹੈ ਉਸ ਨੂੰ ਇੰਨੀਆਂ ਸੁੱਖ ਸਹੂਲਤਾਂ ਬਖਸ਼ੀਆਂ ਹਨ ਉਸ ਰੱਬ ਦੇ ਸਰੂਪ ਨੂੰ ਬੰਦਾ ਥੱਲੇ ਇੱਕ ਫੱਟੇ ਦੇ ਉੱਪਰ ਰੱਖਦਾ ਹੈ ਦਾਸ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਕਿ ਇਹ ਤਾਂ ਬਹੁਤ ਵੱਡੀ ਬੇਅਬਦੀ ਹੈ ਉਹਨਾਂ ਨੂੰ ਇਹ ਗੱਲ ਚੰਗੇ ਤਰ੍ਹਾਂ ਸਮਝਾਏ ਗਏ ਕਿ ਇਹ ਬਹੁਤ ਵੱਡੀ ਬੇਅਬਦੀ ਹੈ ਤੁਸੀਂ ਇਹ ਸਾਰੇ ਸਰੂਪ ਉੱਚੀ ਜਗ੍ਹਾ ਤੇ ਰੱਖੋ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੱਕੋ ਹੀ ਕਮਰਾ ਹੈ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਇੱਕ ਛੋਟਾ ਜਿਹਾ ਬਕਸਾ ਬਣਵਾ ਲਵੋ ਉਸ ਬਕਸੇ ਦੇ ਅੱਗੇ ਇੱਕ ਪਰਦਾ ਲਗਾ ਲਵੋ ਇਸੇ ਜਗ੍ਹਾ ਤੇ ਉਹ ਬਕਸਾ ਉੱਚਾ ਕਰਕੇ ਲਗਾ ਲਵੋ ਤੇ ਉਸ ਦੇ ਵਿੱਚ ਸਾਰੇ ਸਰੂਪ ਰੱਖੋ ਤੇ ਜਦੋਂ ਸਵੇਰੇ ਸ਼ਾਮ ਤੂਪ ਜੋਤ ਲਗਾਉਣੇ ਹਨ ਤਾਂ ਪਰਦਾ ਉਹਨੇ ਸਮੇ ਲਈ ਪਾਸੇ ਕਰ ਦਵੋ ਫਿਰ ਆਪਣਾ ਨਿਤਨੇਮ ਕਰਕੇ ਅਰਦਾਸ ਕਰਕੇ ਪਰਦਾ ਕਰ ਦਵੋ ਫਿਰ ਉਹਨਾਂ ਨੇ ਓਵੇਂ ਹੀ ਕੀਤਾ ਤੇ ਹੌਲੀ-ਹੌਲੀ ਉਹਨਾਂ ਤੇ ਐਨੀ ਕਿਰਪਾ ਹੋਈ ਕਿ ਉਹਨਾਂ ਦੇ ਕਈ ਕਮਰੇ ਬਣ ਗਏ ਫਿਰ ਉਹਨਾਂ ਨੇ ਇੱਕ ਅਲੱਗ ਕਮਰੇ ਦੇ ਵਿੱਚ ਬਹੁਤ ਵਧੀਆ ਆਸਣ ਲਗਾ ਦਿੱਤਾ ਤੇ ਉੱਥੇ ਪਾਠ ਪੂਜਾ ਹੁਣ ਉਹ ਕਰਦੇ ਹਨ ਹੁਣ ਜਰਾ ਸੋਚੋ ਜੇ ਆਪਾਂ ਇਸ ਤਰ੍ਹਾਂ ਆਪਣੀਆਂ ਜਾਂ ਆਪਣੇ ਕਿਸੇ ਰਿਸ਼ਤੇਦਾਰ ਦੀਆਂ ਫੋਟੋਆਂ نیچے ਫੱਟੇ ਤੇ ਰੱਖ ਦਈਏ ਤਾਂ ਕਿ ਉਹ ਰਿਸ਼ਤੇਦਾਰ ਖੁਸ਼ ਹੋਵੇਗਾ ਹੁਣ ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਜੋਤ ਨੂੰ ਕਦੇ ਵੀ ਆਪ ਨਹੀਂ ਬਧੋਣਾ ਚਾਹੀਦਾ ਭਾਵੇਂ ਆਪ ਨੇ ਬਝਾਉਣਾ ਚਾਹੀਦਾ ਕਈ ਲੋਕ ਜੋਤ ਨੂੰ ਹੱਥ ਨਾਲ ਜਾਂ ਫੋਕ ਮਾਰ ਕੇ ਬਜਾ ਦਿੰਦੇ ਹਨ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ ਜੋਤ ਨੂੰ ਆਪਣੇ ਆਪ ਹੀ ਸਮਾਪਤ ਹੋਣ ਦਿਓ ਭਾਵੇਂ ਬੁਝਣ ਦਿਓ ਜੋਤ ਨੂੰ ਆਪ ਬਝਾਉਣਾ ਬਹੁਤ ਹੀ ਮਾੜਾ ਮੰਨਿਆ ਜਾਂਦਾ ਹੈ ਐਸਨਲ ਸ਼ਹੀਦ ਸਿੰਘ ਨਰਾਜੋ ਜਾਂਦੇ ਹਨ ਇਹ ਇਸ ਤਰ੍ਹਾਂ ਜਿਵੇਂ ਤੁਸੀਂ ਕਿਸੇ ਨੂੰ ਆਪਣੇ ਘਰ ਪਰਸ਼ਾਦਾ ਪਾਉਣੇ ਸਿਖਾਉਣ ਦੇ ਲਈ ਸੱਦਿਆ ਤੇ ਉਸ ਦਾ ਤੁਸੀਂ ਬਹੁਤ ਆਦਰ ਸਤਕਾਰ ਕੀਤਾ ਜਦੋਂ ਉਹ ਭੋਜਨ ਚੱਕ ਰਿਹਾ ਹੋਵੇ ਤਾਂ ਤੁਸੀਂ ਉਸ ਦੇ ਅੱਗੋਂ ਭੋਜਨ ਵਾਲੀ ਥਾਲੀ ਚੁੱਕ ਕੇ ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ ਜੇ ਜੋਤ ਵਿੱਚ ਹਜੇ ਘੋ ਪਿਆ ਹੋਵੇ ਤੇ ਤੁਸੀਂ ਉਸ ਨੂੰ ਪਹਿਲਾਂ ਹੀ ਵਜਾ ਦਿੰਦੇ ਹੋ ਇਹ ਉਸੇ ਤਰ੍ਹਾਂ ਹੈ ਜਿਵੇਂ ਕਿਸੇ ਦੇ ਭੋਜਨ ਛਕਦੇ ਹੋਏ ਆਪਾਂ ਉਸ ਦੇ ਅੱਗੋਂ ਥਾਲੀ ਚੁੱਕ ਲਈਏ ਇਸ ਲਈ ਕਦੇ ਵੀ ਜੋਤ ਨੂੰ ਕਿਸੇ ਟੰਗ ਨਾਲ ਵੀ ਆਪ ਨਹੀਂ ਬਜਾਉਣਾ ਚਾਹੀਦਾ ਜੋਤ ਨੂੰ ਛੋਟੇ ਬੱਚਿਆਂ ਦੀ ਪਹੁੰਚ ਤੋਂ ਵੀ ਦੂਰ ਰੱਖਣਾ ਚਾਹੀਦਾ ਹੈ ਕਈ ਵਾਰ ਛੋਟੇ ਬੱਚੇ ਜਾਗਦੀ ਹੋਈ ਜੋਤ ਨੂੰ ਹੱਥ ਲਾ ਲੈਂਦੇ ਹਨ ਜਾਂ ਕੋਈ ਚੀਜ਼ ਮਾਰ ਕੇ ਜੋਤ ਨੂੰ ਥੱਲੇ ਸੁੱਟ ਦਿੰਦੇ ਹਨ ਕਈ ਵਾਰ ਆਪਾਂ ਇੱਧਰ ਉੱਧਰ ਹੁੰਦੇ ਹਾਂ ਤੇ ਬੱਚਾ ਜੋਤ ਨੂੰ ਕਿਸੇ ਚੀਜ਼ ਨਾਲ ਨੇਚੇ ਗਰਾ ਦਿੰਦਾ ਹੈ ਤੇ ਜਿਸ ਨਾਲ ਅੱਗ ਲੱਗਣ ਦਾ ਖਤਰਾ ਹੁੰਦਾ ਹੈ ਇਸ ਲਈ ਜੋਤ ਨੂੰ ਹਮੇਸ਼ਾ ਬੱਚਿਆਂ ਤੋਂ ਲਿਫਾਫੇ ਜਾਂ ਪੜਦੇ ਕੱਪੜਿਆਂ ਤੋਂ ਵਿਚਾ ਕੇ ਰੱਖਣਾ ਚਾਹੀਦਾ ਹੈ ਤਾਂ ਜੋ ਕੋਈ ਅਨਹਾਉਣੀ ਨਾ ਹੋ ਜਾਵੇ ਤੇ ਬਾਅਦ ਵਿੱਚ ਆਪਾਂ ਇਸ ਦਾ ਦੋਸ਼ ਰੱਬ ਨੂੰ ਦਈਏ ਸਾਵਧਾਨੀ ਰੱਖਣੀ ਬਹੁਤ ਜ਼ਰੂਰੀ ਹੈ ਜਿੱਥੇ ਜੋਤ ਲਗਾਉਣੀ ਹੈ ਉਹ ਜਗ੍ਹਾ ਸਾਫ਼ ਹੋਣੀ ਚਾਹੀਦੀ ਹੈ ਉੱਥੇ ਕਦੇ ਕੱਪੜਾ ਹੀ ਨਹੀਂ ਮਾਰਿਆ ਉਸ ਜਗ੍ਹਾ 'ਤੇ ਮਿੱਟੀ ਨਹੀਂ ਪਈ ਹੋਣੀ ਚਾਹੀਦੀ ਤੇ ਉਸ ਜਗ੍ਹਾ ਨੂੰ ਪਵਿੱਤਰ ਰੱਖਣਾ ਚਾਹੀਦਾ ਹੈ ਹੁਣ ਇਸ ਗੱਲ ਨੂੰ ਕਈ ਲੋਕ ਕਹਿਣ ਲੱਗ ਜਾਂਦੇ ਹਨ ਕਿ ਸਾਡੇ ਘਰ ਵਿੱਚ ਤਾਂ ਪਵਿੱਤਰ ਕੋਈ ਵੀ ਜਗ੍ਹਾ ਨਹੀਂ ਹੈ ਪਵਿੱਤਰ ਜਗ੍ਹਾ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਘਰ ਵਿੱਚ ਕੋਈ ਗੁਰਦੁਆਰਾ ਸਾਹਿਬ ਵਰਗੀ ਜਗ੍ਹਾ ਹੋਣੀ ਚਾਹੀਦੀ ਹੈ ਪਵਿੱਤਰ ਜਗ੍ਹਾ ਤਾਂ 1 ਫੁੱਟ ਬਾਈ 1 ਫੁੱਟ ਦੀ ਵੀ ਹੋ ਸਕਦੀ ਹੈ ਪਵਿੱਤਰ ਜਗ੍ਹਾ ਦਾ ਮਤਲਬ ਹੈ ਕਿ ਉਸ ਜਗ੍ਹਾ ਦੇ ਕੋਈ ਝੂਠੇ ਮਿੱਠੇ ਹੱਥ ਨਾ ਲਗਾਵੇ ਹੋਸਟ ਜਗ੍ਹਾ 'ਤੇ ਕੋਈ ਗੰਦੇ ਕੱਪੜੇ ਜਾਂ ਕੋਈ ਝੂਠੀਆਂ ਚੀਜ਼ਾਂ ਨਾ ਰੱਖਦਾ ਹੋਵੇ ਭਾਵੇਂ ਉਹ ਇੱਕ ਛੋਟਾ ਜਿਹਾ ਬਕਸਾ ਜਾਂ ਰੈਕ ਹੀ ਹੋਵੇ ਪਰ ਹੁਣਾ ਉੱਚੀ ਜਗ੍ਹਾ ਤੇ ਚਾਹੀਦਾ ਹੈ ਜਿੱਥੇ ਕੋਈ ਬੱਚੇ ਉਸ ਨੂੰ ਨਾ ਹੱਥ ਲਗਾ ਸਕਣ ਉਹ ਜਗ੍ਹਾ ਸਾਫ਼ ਤੇ ਸੋਚੀ ਹੋਣੀ ਚਾਹੀਦੀ ਹੈ ਹੁਣ ਕਈ ਲੋਕ ਇਹ ਸੋਚਦੇ ਹਨ ਕਿ ਇਹ ਸਾਰਾ ਕੁਝ ਕਰਨ ਵਾਸਤੇ ਤਾਂ ਬੰਦੇ ਦੇ ਕੋਲ ਅਲੱਗ ਤੋਂ ਕਮਰਾ ਹੋਣਾ ਚਾਹੀਦਾ ਹੈ ਜਿਸ ਬੰਦੇ ਦੇ ਘਰ ਦੇ ਵਿੱਚ ਜੇ ਅਲੱਗ ਕਮਰਾ ਬਣ ਸਕਦਾ ਹੈ ਜਾਂ ਉਸ ਕੋਲ ਅਲੱਗ ਕਮਰਾ ਹੈ ਤਾਂ ਉਸ ਬੰਦੇ ਨੂੰ ਪਾਠ ਪੂਜਾ ਕਰਨ ਵਾਸਤੇ ਅਲੱਗ ਕਮਰਾ ਹੀ ਰੱਖਣਾ ਚਾਹੀਦਾ ਹੈ ਪਰ ਜਿੰਨਾਂ ਕੋਲ ਘਰ ਦੇ ਵਿੱਚ ਅਲੱਗ ਤੋਂ ਕੋਈ ਕਮਰਾ ਜਾਂ ਜਗ੍ਹਾ ਨਹੀਂ ਹੈ ਉਹ ਕਿਸੇ ਸੈਲਫ ਜੰਬਕਸੇ ਵਿੱਚ ਜੋਤ ਲਗਾ ਸਕਦੇ ਹਨ ਇਸ ਵਿੱਚ ਕੋਈ ਵੀ ਅਲੱਗ ਕਮਰੇ ਦੀ ਲੋੜ ਨਹੀਂ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਸ਼ਰਧਾ ਤੇ ਭਾਵਨਾ ਕਿੰਨੀ ਹੈ ਇਹ ਸਾਡੀ ਸ਼ਰਧਾ ਭਾਵਨਾ ਚ ਟੋਰੀ ਹੈ ਸ਼ਰਧਾ ਤੇ ਭਾਵਨਾ ਦੇ ਨਾਲ ਜੋਤ ਲਗਾਉਣ ਤੇ ਸਾਡੇ ਉੱਪਰ ਬਹੁਤ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ ਸਾਨੂੰ ਜੋਤ ਜੀ ਲਗਾਉਣ ਸਮੇ ਇਹਨਾਂ ਸਭ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ